ਇਹ ਜੀ ਮਾਦੀ ਜਿਹੜਾ ਜੋੜਾ ਲਾਇਆ, ਉਹ ਉਧਰ ਨੱਟ ਕੋ ਨਰ ਗੁਟਕਦਾ ਪਿਆ। ਆਹ ਹੈਗੀ ਮਾਦੀ, ਆਹ ਨਰ ਆ।
ਹੈਲੋ ਦੋਸਤੋ, welcome back to my new vlog. ਕਿੱਦਾਂ ਮਿੱਤਰੋ, ਠੀਕ ਆ ਸਾਰੇ? ਸਾਰਿਆਂ ਦਾ ਘਰ ਪਰਿਵਾਰ, ਫੈਮਿਲੀ, ਸੱਜਣ ਮਿੱਤਰ ਤੇ ਜਾਨਵਰ ਸੈੱਟ ਆ ਸਾਰਿਆਂ ਦੇ? ਸਾਰੇ ਸੱਜਣ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਇੱਕੋ ਰਿਕੁਐਸਟ ਕਿ ਜਿਹਨਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਆਪਣੇ ਚੈਨਲ ਦਾ ਲਿੰਕ ਆਪਣੇ ਸੱਜਣ ਮਿੱਤਰ ਬੇਲੀਆਂ ਨਾਲ ਪਿਆਰਾਂ ਨਾਲ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ ਭਰਾ ਦੀ। ਠੀਕ ਆ ਮਿੱਤਰੋ, ਦਿਖਾਉਂਦੇ ਤੁਹਾਨੂੰ ਅੱਜ ਦੀ ਰੂਟੀਨ। ਆਲ ਹੋਈ ਮਿੱਤਰੋ, ਪਾ ਕੇ ਛੱਤ ਤੇ। ਤੇ ਕੱਲ੍ਹ ਧੁੱਪ ਵੀ, ਕੱਲ੍ਹ ਅੱਜ ਅੱਜ ਨਾਲੋਂ ਜਿਹੜੀ ਕੱਲ੍ਹ ਧੁੱਪ ਆ ਉਹ ਜ਼ਿਆਦਾ ਕੜਾਕੇ ਦੀ ਨਹੀਂ ਸੀ, ਅੱਜ ਬਹੁਤ ਕੜਾਕੇ ਦੀ ਆ। ਪਰ ਜਿਹੜੀ ਕੱਲ੍ਹ ਧੁੱਪ ਲੱਗੀ ਉਹਨਾਂ ਸਾਰਾ ਪਾਣੀ ਸੁੱਕ ਗਿਆ, ਕੁਛ ਮਾੜਾ ਮੋਟਾ ਆਪਾਂ ਝਾੜੂ ਨਾਲ ਇੱਧਰ ਕੱਢਤਾ ਤੇ ਪਾਣੀ ਆਪਾਂ ਭਰ ਕੇ ਰੱਖਤਾ। ਹੁਣ ਜਾਨਵਰ ਖੋਲੀਏ ਇੱਕ ਇੱਕ ਕਰਕੇ, ਦੋ ਦੋ ਕਰਕੇ। ਇੱਥੇ ਪਹਿਲਾਂ ਆਪਾਂ ਖੋਲ੍ਹਣੇ ਆ ਉਹ ਪਰਲੇ ਖੁੱਡੇ ਵਾਲੇ। ਕਾਰਨ ਕੀ ਆ, ਉਹਦੇ ਵਿੱਚ ਉਹ ਜਿਹੜਾ ਨਵਾਂ ਕਬੂਤਰ ਆਪਾਂ ਫੜਿਆ ਆ, ਉਹਦਾ ਲਾਇਆ ਜੋੜਾ, ਜੋੜਾ ਲਾਇਆ ਹੈ ਜੌਂਸਰੇ ਦੀ ਮਾਦੀ ਨਾਲ। ਜਿਹੜੇ ਉਹ ਪੱਲਾ ਇੱਕ ਪੱਲਾ ਜਿਹਾ ਡਿੱਗਿਆ ਨਹੀਂ ਕਬੂਤਰ ਦਾ, ਉਹਦੇ ਨਾਲ ਜਿਹੜੀ ਮਾਦੀ ਹੁੰਦੀ ਆ, ਤੇ ਉਹਦੇ ਕੋਈ ਜਗ੍ਹਾ ਹੈ ਨਹੀਂ ਆਂਡੇ ਰੱਖਣ ਲਈ, ਤੇ ਉਹਦਾ ਜੋੜਾ ਉੱਧਰ ਲਾਤਾ ਆ। ਪਹਿਲਾਂ ਉਹਨਾਂ ਨੂੰ ਕੱਢ ਕੇ ਦਾਣਾ ਖਿਲਾ ਕੇ ਉਹਨਾਂ ਨੂੰ ਕਰ ਦੇਣਾ ਬੰਦ। ਤੇ ਚਲੋ ਫਿਰ ਇੱਥੇ ਬਾਜੀ ਵਾਲੀ ਕਬੂਤਰੀ ਨੇ ਕਬਜ਼ਾ ਕਰ ਲਿਆ ਥੱਲੇ, ਤੇ ਆ ਇੱਧਰ ਇੱਟ ਲਾਈ ਹੈ, ਇਸ ਕਰਕੇ ਇਹਦੇ ਵਿੱਚ ਮਾਦੀ ਤੇ ਨਵਾਂ ਕਬੂਤਰ ਜਿਹੜਾ ਫੜਿਆ ਉਹਨਾਂ ਦੋਨਾਂ ਦਾ ਜੋੜਾ ਲਾਤਾ। ਔਰ ਆਹ ਲਓ ਜੀ, ਬੱਚਾ ਚਾੜਤਾ ਇਹਨਾਂ ਨੇ ਮਾਰ ਕੇ ਇੱਧਰ। ਲਾਈਟ ਚਲਾਉਣਾ। ਹੁਣ ਦੇਖੋ, ਮਾਂ, ਬਾਪ ਤੇ ਬੱਚਾ ਸਾਰੇ ਇੱਕ ਜਗ੍ਹਾ ਵੜ ਗਏ। ਇਹਨੇ ਮਾਰ ਕੇ ਭਜਾਤਾ, ਹੁਣ ਅੰਡਾ ਤਾਂ ਨਹੀਂ ਰੱਖ ਲਿਆ। ਹਾਂਜੀ, ਆਪਣਾ ਕੀ ਗੱਲ ਉੱਪਰ ਹੁਣ ਜਗ੍ਹਾ ਗੰਦੀ ਆ ਬੱਬੇ। ਸਹੀ ਆ, ਸਹੀ ਆ, ਤੇਰੀ ਜਗ੍ਹਾ ਸਾਫ਼ ਕਰਦਾ ਅੱਜ, ਟੈਨਸ਼ਨ ਨਹੀਂ ਲੈਣੀ। ਹੁਣ ਧਿਆਨ ਦਿੱਤਾ ਮੈਂ, ਕੱਲ੍ਹ ਵੀ ਵੀਡੀਓ 'ਚ ਧਿਆਨ ਦਿੱਤਾ। ਇੱਧਰ ਗੰਦ ਜਿਹਾ ਪਿਆ ਹੋਇਆ, ਚੱਕ ਲੈਣਾ। ਤੂੰ ਕਿੱਥੇ ਚੱਲਾ ਹੈਂ? ਕਿੱਥੇ ਨੂੰ ਨਿਕਲਣ ਲੱਗਾ ਸੀ ਬਾਬੇ? ਕਿਆ
ਆਹ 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 ਆਹ। ਕੀ ਆ? ਬੱਚਾ ਨਹੀਂ ਆਇਆ, ਮਾਰਿਆ ਤਾਂ ਨਹੀਂ ਇਹਨਾਂ ਨੇ ਇਹਨੂੰ।
ਤੇਰੇ ਤੈਨੂੰ ਹੁਣ ਬਾਜਾ ਲੈ ਕੇ ਆਈਏ। ਚੱਲ ਚੂੰ ਚੂੰ ਨਾ ਕਰ, ਵੱਡਾ ਹੋ ਗਿਆ ਹੁਣ। ਚੂੰ ਚੂੰ ਦਾ।
ਹਾਂ ਰੋਈ ਬੱਚਾ। ਬਸ ਮੇਲ ਬਣ ਜਵੇ ਇਹ, ਬਾਕੀ ਫਿਰ ਆਪਣਾ ਕੰਮ ਆ, ਕੀ ਕਰਨਾ ਇਹਦਾ, ਜੋੜਾ ਲਾਉਣਾ ਇਹਦਾ। ਆਦੇ ਮਾਰਦਾ ਹੋਵੇ ਉਹਨਾਂ ਨੂੰ ਆਪ ਨੂੰ। ਆਹ ਗੱਲ ਮੈਂ ਇੱਟ ਰਗੜ ਕੇ ਪਾਈ ਇਹਨਾਂ ਲਈ, ਦੇਸੀ ਦਵਾਈ ਬਣਾਈ ਸੀ। ਤੇ ਆਹ ਨਰ ਮਾਦੀ ਦੇ ਪਿੱਛੇ ਹੋਇਆ ਹੋਇਆ, ਇਹ ਲੈ ਕੇ ਚੱਲੀ ਅੰਦਰ ਕੱਖ। ਇਹਨਾਂ ਨੇ ਆਂਡੇ ਦੁਬਾਰਾ ਰੱਖਣੀ ਮੇਰੇ ਖਿਆਲ ਨਾਲ, ਤਿਆਰੀ ਆ ਫੁੱਲ ਇਹਨਾਂ ਦੀ। ਤੇ ਐਕਤੀ ਦੇਖਦੇ ਆ ਬੱਚੇ ਕਿੱਦਾਂ ਦੇ ਨਿਕਲਦੇ ਆ। ਆਹ ਵਿੱਚ ਆ ਗਿਆ ਬਦਮਾਸ਼। ਆਹ ਦੇਖੋ ਬਦਮਾਸ਼, ਛੱਡੀ ਬਦਮਾਸ਼। ਆਹ ਮਾਦੀ ਨਿਕਲ ਗਈ, ਨਰ ਨਿਕਲ ਗਿਆ, ਉਹ ਨਹੀਂ ਨਿਕਲ ਗਏ। ਲੱਗਦਾ ਦਾਣਾ ਨਹੀਂ ਖਾਣਾ ਇਹਨਾਂ ਨੇ। ਆਹ ਦੇ ਆਹ ਦਿਖਾਣਾ ਤੁਹਾਨੂੰ ਮਿੱਤਰੋ ਜਿਹੜਾ ਜੋੜਾ ਲਾਇਆ।
ਆਹ ਲਾ ਲਈ ਆਪਾਂ ਲਾਈਟ, ਬਾਹਰ ਨਹੀਂ ਆਉਣਾ ਬਈ। ਆਹ ਜਿਹੜਾ ਕਬੂਤਰ ਆਪਾਂ ਫੜਿਆ ਉਹ ਵਾਲਾ, ਆਹ ਦੇਖ ਲਓ, ਆਹ ਵਾਲਾ। ਤੇ ਮਾਦੀ ਹੈਗੀ ਆਹ ਜਿਹੜੀ ਉਧਰ ਪੱਲੇ ਟੁੱਟੇ ਵਾਲੇ ਕਬੂਤਰ ਦੇ ਨਾਲ ਬੈਠਦੀ ਹੁੰਦੀ ਸੀ, ਜੌਂਸਰਿਆ ਦੇ ਬੱਚਾ, ਉਹ ਵਾਲੀ। ਤੇ ਇਹਨਾਂ ਦਾ ਲਾਤਾ ਆਪਾਂ ਜੋੜਾ। ਪਹਿਲਾਂ ਇਹਦੇ ਆਪਾਂ ਇਹਨੂੰ ਕਰ ਦਿੰਨੇ ਆ ਉਹ ਕੱਟ, ਫੇਰ ਇਹਨਾਂ ਛੱਡਾਂਗੇ, ਦਾਣਾ ਖਿਲਾ ਕੇ ਨਾਲ ਹੀ ਫੜ ਕੇ ਬੰਦ ਕਰ ਦੇਣਾ ਅੰਦਰ। ਆਹ ਦੇਖੋ, ਆਹ ਮਾਦੀ ਦੀ ਅੱਖ ਆ, ਆਹ ਹੈਗਾ ਨਰ ਦੀ।
ਨਰ ਬੜਾ ਕਮਾਲ ਦਾ ਹੈ ਔਰ ਦੁੱਧ ਵਰਗੀ ਅੱਖ ਆ।
ਆਹ ਲਓ ਵੀ, ਜੋੜਾ ਆ ਗਿਆ ਬਾਹਰ, ਕਬੂਤਰੀ ਆ ਗਈ ਤੇ ਹੁਣ ਕਬੂਤਰ ਆ ਗਿਆ। ਆਹ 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 ਆਹ।
ਹਾਂ, ਇੱਧਰ ਆ ਜਾ।
ਹੂੰ ਆਹ ਦੇਖ ਲਓ ਜੀ।
ਗੰਦ ਪਾਇਆ ਇਹਨਾਂ ਨੇ।
ਤੇ ਇਹਨਾਂ ਨੂੰ ਆਪਾਂ ਦਾਣਾ ਖਿਲਾ ਕੇ ਦੋਨਾਂ ਨੂੰ ਥੱਲੇ ਵੀ ਬੰਦ ਕਰ ਦੇਣਾ।
ਸਾਰਾ ਗੰਦ ਪਾਇਆ।
ਆਹ ਕਬੂਤਰੀ ਆ, ਆਹ ਆ ਕਬੂਤਰ ਜੀ, ਝਾਂਜਰਾਂ ਪਾਈਆਂ ਤੇ। ਹਾਂਜੀ, ਗੁੜੀਆ ਮੇਰੀ ਆਈ ਆ। ਹਾਂਜੀ,
ਇੱਧਰ।
ਕੀ ਹੋਇਆ ਹੈ? ਪੋਟੀ ਨਹੀਂ ਆ, ਮਿੱਟੀ ਆ, ਕੂੜਾ ਇਕੱਠਾ ਕੀਤਾ ਪੁੱਤ, ਪੋਟੀ ਨਹੀਂ ਹੈਗੀ।
ਨਹੀਂ ਖਾਣੀ, ਨਹੀਂ ਖਾਣੀ,
ਕੀ? ਹਾਂ, ਗੰਦੀ ਆ, ਹੱਥ ਨਹੀਂ ਲਾਣਾ,
ਨਹੀਂ ਲਾਣੀ।
ਨਹੀਂ ਹੱਥ ਲਾਣਾ। ਹਾਂ,
ਉਹ ਦੇਖ।
ਟਾਈਮ ਹੋਇਆ ਦਸ ਵੱਜ ਕੇ ਦਸ ਮਿੰਟਸ ਤੇ ਆਪਣੇ ਤਿੰਨ ਕਬੂਤਰ ਉੱਡ ਗਏ ਆ। ਤੇ ਅੱਜ ਟਾਈਮ ਨੋਟ ਕਰਕੇ ਤੁਹਾਨੂੰ ਦਿਖਾਵਾਂਗੇ। ਇਹ ਆਹ ਦੇਖ ਲਓ, ਇੱਧਰ ਦੇਖਿਓ, ਇਹ ਆਹ ਦੇ ਦੇਖੇ, ਆਹ ਆ ਗਏ ਉਹ ਦੇ। ਆਹ ਲਓ ਜੀ, ਤਿੰਨ ਗਏ ਤੇ ਹੋਰ ਕਬੂਤਰ ਆਪਾਂ ਉਡਾਉਂਦੇ ਆ। ਹੁਣ ਖੋਲਦੇ ਆ ਇੱਧਰ ਵਾਲੇ ਨੂੰ, ਇੱਕ ਸਕਿੰਟ ਦੀ ਬ੍ਰੇਕ।
ਆ ਲੋ ਜੀ ਮਿੱਤਰੋ, ਇਹ ਕੰਮ ਨਹੀਂ ਬਈ। ਚਲੋ ਉੱਤੇ, ਇੱਥੇ ਕੋਈ ਗੱਲਬਾਤ ਨਹੀਂ। ਚੱਲ ਇੱਥੇ ਥੱਲੇ ਨਹੀਂ ਬਹਿਣਾ।
ਪਿਛਲੀ ਵਾਰ ਆਂਡੇ ਖਰਾਬ ਹੋਏ ਨਾ, ਐਤਕੀਂ ਨਹੀਂ ਕਰਨੇ ਵੀ। ਸਾਲਾ ਉੱਤੇ ਤੂੰ ਕੀ ਕਰਨ ਗਿਆ ਬਈ? ਆ ਮਾਦੀ ਨੇ ਆਪਣੀ ਨੇ ਦੋਨੇ ਆਂਡੇ ਰੱਖ ਲਏ ਆ ਤੇ ਅੱਜ ਤਿੰਨੇ ਬੱਚੇ ਬਾਹਰ ਕੱਢ ਕੇ ਵੀਡੀਓ 'ਚ ਤਿੰਨੇ ਇਕੱਠੇ ਸਾਰੇ ਦਿਖਾਵਾਂਗੇ, ਦੇਖਿਓ। ਹੁਣ ਆਪਾਂ ਇੱਧਰਲਿਆਂ ਨੂੰ ਦਾਣਾ ਪਾਈਏ। ਆ ਆ ਆ ਆ ਤੇ ਆਹ ਬੱਚੇ ਦੀ ਅੱਖ ਮੈਂ ਦਿਖਾਊਂਗਾ ਦੋ ਚਾਰ ਦਿਨ ਰੁਕ ਕੇ। ਅੱਖ ਬੜੀ ਕਮਾਲ ਦੀ ਕੱਢੀ ਇਹਨੇ, ਚੋਂਦੀ ਅੱਖ ਜੀ ਆ, ਜਿਵੇਂ ਪਾਣੀ ਦੇ ਤਿਪਕੇ ਦੀ ਇੱਕ ਫੋਟੋ ਲਾ ਲਓ ਡਿੱਗਦੇ ਦੀ, ਉਦਾਂ ਦੀ ਅੱਖ ਆ। ਆਹ ਦੇਖੋ, ਇਹ ਚੌਥਾ ਜਾਨਵਰ ਕਿਹੜਾ ਵੀ ਨਾਲ ਹੈ, ਕੋਈ ਚੌਥਾ ਜਾਨਵਰ ਵੀ ਆ ਗਈ। ਇੱਥੇ ਨੂੰ ਡਿੱਗਦਾ ਪਿਆ ਆਪਣੇ ਕੋਠੇ ਵੱਲ ਨੂੰ। ਇਹ ਕਿਹੜਾ ਆ? ਦੇਖਦੇ ਆ, ਕੋਈ ਆਪਣਾ ਤਾਂ ਨਹੀਂ ਗਿਆ ਗੁਆ ਵਾਪਸ ਆ ਗਿਆ। ਉੱਡੇ ਤਾਂ ਆਪਣੇ ਜਾਨਵਰ ਤਿੰਨ ਸੀਗੇ ਸਿਰਫ, ਆਹ ਦੇਖ ਲਓ ਤਿੰਨ, ਤੇ ਚੌਥਾ ਜਾਨਵਰ ਇੱਥੇ ਡਿੱਗਦਾ ਪਿਆ। ਆਹ ਦੇ ਹੋਰ ਹੋਈ ਜਾਨਵਰਾਂ ਪਾਈਏ ਦਾਣਾ। ਅੱਛਾ ਜੀ, ਆ ਆ ਜੀ, ਇਸ ਤੋਂ ਲੈਦਾ ਵੀ ਚੌਥਾ ਸੀਗਾ ਕੋਈ। ਆ ਆ ਆ ਆ ਆ ਆ ਮਾਂ ਵੀ ਉੜ ਗਈ ਮੈਨੂੰ ਲੱਗਦਾ ਕਿ ਮਾਂ ਅੰਦਰ ਆ। ਨਹੀਂ ਜੀ, ਬੱਚੇ ਨੂੰ ਛੱਡ ਕੇ ਮਾਂ ਵੀ ਉੜ ਗਈ। ਤੇ ਇਹਨੂੰ ਆਪਾਂ ਦੋ ਚਾਰ ਚਨੇ ਖਿਲਾ ਦਿੰਦੇ ਹਾਂ ਆਪਣੇ ਕੋਲੋਂ, ਜਿਹੜੇ ਦੂਜੇ ਬੱਚਿਆਂ ਲਈ ਆਪਾਂ ਪੈਂਦੇ ਹੁੰਦੇ ਉਹ 'ਚੋਂ ਖਿਲਾ ਦਿੰਦੇ ਦੋ ਚਾਰ ਕੁ। ਤੇ ਬਾਕੀ ਜਾਨਵਰ ਦਾਣਾ ਖਾ ਲੈਣ। ਉਸ ਤੋਂ ਬਾਅਦ ਆਪਾਂ ਤਿੰਨ ਤਾਂ ਆਪਣੇ ਉਹ ਉੱਪਰ ਉੱਡਦੇ ਪਏ ਆ,
ਤੇ ਇੱਕ ਆ ਹੁਣ ਉੱਡਿਆ, ਚਾਰ ਹੋ ਗਏ। ਉਸ ਤੋਂ ਬਾਅਦ ਆਪਾਂ ਆਉਣਾ ਇੱਕ ਉਹ ਬਾਜੀ ਵਾਲੀ ਕਬੂਤਰੀ ਦਾ ਬੱਚਾ ਆ ਪਰਲਾ ਜਿਹੜਾ ਸੁਰਖਾ ਜਿਹਾ, ਤੇ ਉਹਦੇ ਨਾਲ ਹੀ ਆ ਜਿਹੜਾ ਜੌਂਸਰਾ ਜਿਹਾ ਮਾਦੀ ਇਹ, ਤੇ ਆਹ ਬੱਚਾ ਹਾਲੇ ਆਪਾਂ ਉਡਾਉਂਦੇ ਨਹੀਂ, ਦੋ ਹੋਰ ਉਡਾਵਾਂਗੇ।
ਤੇ ਤਿੰਨੇ ਬੱਚੇ ਆਪਾਂ ਧੁੱਪ 'ਚ ਕੱਢ ਕੇ ਦਿਖਾਉਣਾ ਤੁਹਾਨੂੰ ਮੈਂ। ਇੱਕ, ਦੋ, ਤੀਜਾ ਉੱਧਰ ਆ
ਤੇ ਤੀਜਾ ਆ ਰਿਹਾ। ਆਹ ਲਓ ਜੀ, ਤਿੰਨੇ ਬੱਚੇ ਆਪਾਂ ਕੱਢ ਲਿਆਂਦੇ। ਆਹ ਮੇਨ ਜੋੜੇ ਦਾ, ਆਹ ਸ਼ਾਹ ਚੀਨੇ ਦਾ, ਸਾਰਾ ਸ਼ਾਹ ਤੇ ਉੱਪਰ ਚਿੱਟਾ ਜਿਹਾ ਨਿਕਲਿਆ। ਆਹ ਦੇਖ ਲਓ ਕੈਸਾ ਬੱਚਾ ਨਿਕਲਿਆ। ਤੇ ਆਹ ਹੈਗਾ ਜੀ ਕਾਲੀ ਚੀਨੀ ਤੇ ਨੀਲੇ ਦਾ, ਉਹ ਵਾਲਾ ਨੀਲਾ ਜਿਹੜਾ ਆਪਣਾ ਜਿਹਦੇ ਝਾਂਜਰ ਪਾਈ ਇੱਕ, ਤੇ ਉਹਦੇ ਨਾਲ ਹੀ ਜਿਹੜੀ ਉਹ ਮਾਦੀ ਘੁੰਮਦੀ ਵੀ ਹੈ, ਤਾਂ ਉਹਦੀ ਮਾਂ ਹੈ, ਪਰ ਇਸ ਟਾਈਮ ਉਹਦੀ ਬੀਬੀ ਆ, ਦੋਨਾਂ ਦਾ ਬੱਚਾ ਆ। ਆਹ ਲਓ ਜੀ, ਨਾਲੇ ਮਾੜੀ ਧੁੱਪ ਲੱਗ ਜੂਗੀ ਬੱਚਿਆਂ ਨੂੰ।
ਬਾਜੀ ਨੂੰ ਪਾਈਏ ਦਾਣਾ ਪਾਣੀ, ਅੱਜ ਪਾਣੀ ਵੀ ਚੇਂਜ ਕਰਨਾ। ਆਹ ਲਓ, ਉਹ ਦੇਖਿਓ ਮੀਂਹ ਆ ਜਾਣਾ ਇਹਨਾਂ ਨੇ। ਤੇ ਇੱਧਰ ਆ ਗਏ ਜੀ ਆਪਣੇ ਐਂਟੀ ਵਾਲੇ ਬੱਚੇ, ਉਹਨਾਂ ਨੂੰ ਕਰੀਏ ਫੀਡ।
ਚੱਲ। ਵਧੀਆ ਗਰੋਥ ਹੋ ਗਈ। ਔਰ ਹੋ ਗਈ ਗਿਆਰਾਂ ਵੱਜ ਕੇ ਚਾਲੀ ਮਿੰਟ, ਦਸ ਦਸ ਤੇ ਉਡਾਏ ਸੀਗੇ। ਗਿਆਰਾਂ ਚਾਲੀ, ਡੇਢ ਘੰਟਾ। ਨੀਵੇਂ ਆ ਗਏ ਉਹ ਕਾਫੀ। ਤੇ ਆ ਦੇ ਇੱਦਾਂ ਇਹਨਾਂ ਨੇ ਉੱਪਰ ਥੱਲੇ ਉੱਪਰ ਥੱਲੇ ਕਰੀ ਜਾਂਦੇ ਆ। ਹਵਾ ਕਾਫੀ ਤੇਜ਼ ਆ। ਉਹ ਦੇਖੋ, ਫਿਰ ਉੱਪਰ ਨੂੰ ਚੱਲ ਗਏ। ਬਸ ਇੱਦਾਂ ਹੀ। ਠੀਕ ਆ ਮਿੱਤਰੋ, ਇਹ ਸੀ ਅੱਜ ਦੀ ਵੀਡੀਓ। ਮਿਲਾਂਗੇ ਕੱਲ੍ਹ ਨੂੰ ਨਵੀਂ ਵੀਡੀਓ 'ਚ ਨਵੇਂ ਟੌਪਿਕ ਦੇ ਨਾਲ। ਤੇ ਸਾਰੇ ਸੱਜਣ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸਾਰਿਆਂ ਨੂੰ ਇੱਕੋ ਰਿਕੁਐਸਟ ਕਿ ਜਿਹਨਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਆਪਣੇ ਚੈਨਲ ਦਾ ਲਿੰਕ ਆਪਣੇ ਸੱਜਣ ਮਿੱਤਰ ਬੇਲੀਆਂ ਨਾਲ ਪਿਆਰਿਆਂ ਨਾਲ ਸ਼ੇਅਰ ਕਰਿਆ ਕਰੋ। ਠੀਕ ਆ ਮਿੱਤਰੋ, ਸਤਿ ਸ੍ਰੀ ਅਕਾਲ, ਆਦਾਬ, ਨਮਸਤੇ।